ਸੰਗਤ ਜੀ, ਅੱਜ ਦੇ ਦਿਨ ਛੇ ਮਈ ਵਾਲੇ ਦਿਨ ਪਟਿਆਲਾ ਪੁਲਿਸ ਨੇ ਐਲਾਨ ਕੀਤਾ ਸੀ ਕਿ ਕਾਂਸਟੇਬਲ ਹਰਭਜਨ ਸਿੰਘ ਦੀ ਮੌਤ ਹਸਪਤਾਲ ਵਿੱਚ ਦਾਖਲ ਕਰਾਉਣ ਤੋਂ ਬਾਅਦ ਹੋਈ ਹੈ, ਜਿਸ ਨੂੰ ਇੱਕ ਮਈ ਉੱਨੀ ਸੌ ਬਿਆਸੀ ਵਾਲੇ ਦਿਨ ਪਟਿਆਲਾ ਵਿਖੇ ਹਿੰਦੂਆਂ ਦੇ ਹਜੂਮ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਕੀ ਸੀ ਸਾਰੀ ਘਟਨਾ, ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਇੱਕ ਮਈ ਉੱਨੀ ਸੌ ਬਿਆਸੀ ਵਾਲੇ ਦਿਨ ਪਟਿਆਲਾ ਵਿਖੇ ਹਿੰਦੂਆਂ ਦੇ ਹਜੂਮ ਨੇ ਇੱਕ ਸਿੱਖ ਪੁਲਿਸ ਮੁਲਾਜ਼ਮ ਹਰਭਜਨ ਸਿੰਘ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਅਤੇ ਇੱਕ ਹੋਰ ਸਿੱਖ ਮੁਲਾਜ਼ਮ ਨੂੰ ਜ਼ਖਮੀ ਕਰ ਦਿੱਤਾ। ਦਰਅਸਲ ਪੱਚੀ ਅਪ੍ਰੈਲ ਉੱਨੀ ਸੌ ਬਿਆਸੀ ਦੀ ਤੜਕ ਸਵੇਰ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਚੌਂਕ ਆਹਲੂਵਾਲੀਆ ਤੇ ਬਾਜ਼ਾਰ ਕਾਠੀਆਂ ਦੇ ਹਿੰਦੂ ਮੰਦਰਾਂ ਦੇ ਬਾਹਰ ਉਦੋਂ ਅਫਰਾ ਤਫਰੀ ਦਾ ਮਾਹੌਲ ਬਣ ਗਿਆ, ਜਦੋਂ ਚੌਵੀ ਪੱਚੀ ਅਪ੍ਰੈਲ ਦੀ ਦਰਮਿਆਨੀ ਰਾਤ ਦੇ ਵਕਤ ਗਾਵਾਂ ਦੇ ਕੱਟੇ ਹੋਏ ਸਿਰ ਰੱਖੇ ਹੋਏ ਮਿਲੇ। ਗਊ ਹਿੰਦੂ ਭਾਈਚਾਰੇ ਦਾ ਇੱਕ ਪਵਿੱਤਰ ਜਾਨਵਰ ਹੈ, ਜਿਸ ਨੂੰ ਉਹ ਆਪਣੀ ਮਾਂ ਆਖ ਕੇ ਪੂਜਦੇ ਹਨ। ਕਿਉਂਕਿ ਗੱਲ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀ, ਇਸ ਕਰਕੇ ਪੁਲਿਸ ਅਤੇ ਪ੍ਰਸ਼ਾਸਨ ਤੁਰੰਤ ਹਰਕਤ ਵਿੱਚ ਆ ਗਿਆ। ਗਾਵਾਂ ਦੇ ਇਹਨਾਂ ਸਿਰਾਂ ਦੇ ਲਾਗੇ ਪੋਸਟਰ ਰੱਖੇ ਹੋਏ ਸਨ, ਜਿਸ ਉੱਪਰ ਵੱਡੇ ਵੱਡੇ ਅੱਖਰਾਂ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਹੋਏ ਸਨ। ਇਸ ਗੱਲ ਦੀ ਜ਼ਿੰਮੇਵਾਰੀ ਫੋਨ ਉੱਪਰ ਜੁਝਾਰੂ ਜਥੇਬੰਦੀ ਦਲ ਖਾਲਸਾ ਵੱਲੋਂ ਲਈ ਗਈ ਅਤੇ ਉਸ ਵਕਤ ਦੇ ਦਲ ਖਾਲਸਾ ਦੇ ਸਰਗਰਮ ਆਗੂਆਂ ਸੱਚਖੰਡ ਵਾਸੀ ਸਰਦਾਰ ਮਨਮੋਹਨ ਸਿੰਘ ਬਜਾਜ, ਠੇਕੇਦਾਰ ਜਸਵੰਤ ਸਿੰਘ ਅਤੇ ਸਰਦਾਰ ਹਰਮੰਦਰ ਸਿੰਘ ਢਿੱਲੋਂ ਦੇ ਨਾਂ ਇਸ ਕੇਸ ਵਿੱਚ ਪੁਲਿਸ ਵੱਲੋਂ ਨਾਮਜ਼ਦ ਕੀਤੇ ਗਏ। ਇਸ ਤੋਂ ਇਲਾਵਾ ਭਾਈ ਅਮਰਜੀਤ ਸਿੰਘ ਦਹੇੜੂ ਹੋਰਾਂ ਦੀ ਵੀ ਇਸ ਕਾਰਵਾਈ ਵਿੱਚ ਵੱਡੀ ਭੂਮਿਕਾ ਮੰਨੀ ਗਈ। ਪੱਚੀ ਅਪ੍ਰੈਲ ਉੱਨੀ ਸੌ ਬਿਆਸੀ ਵਾਲੀ ਘਟਨਾ ਦੀ ਸਵੇਰ ਵੇਲੇ ਤੈਸ਼ ਵਿੱਚ ਆਈ ਸੈਂਕੜਿਆਂ ਦੀ ਗਿਣਤੀ ਵਿੱਚ ਭੀੜ ਇਕੱਠੀ ਹੋ ਕੇ ਪੁਲਿਸ ਦੀ ਨਿਗਰਾਨੀ ਹੇਠ ਸ੍ਰੀ ਦਰਬਾਰ ਸਾਹਿਬ ਵੱਲ ਤੁਰ ਪਈ। ਪੁਲਿਸ ਦੀ ਸ਼ਹਿ ਪ੍ਰਾਪਤ ਇਸ ਭੀੜ ਨੇ ਸ੍ਰੀ ਦਰਬਾਰ ਸਾਹਿਬ ਵੱਲ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ। ਇਸੇ ਦੌਰਾਨ ਦੋ ਹੋਰ ਗੁਰਦੁਆਰਾ ਸਾਹਿਬਾਨਾਂ ਨੂੰ ਵੀ ਅੱਗ ਲਗਾ ਦਿੱਤੀ ਗਈ। ਸ੍ਰੀ ਦਰਬਾਰ ਸਾਹਿਬ ਉੱਤੇ ਭੀੜ ਵੱਲੋਂ ਹਮਲੇ ਵੇਲੇ ਜਦੋਂ ਪੁਲਿਸ ਵੱਲੋਂ ਉਹਨਾਂ ਉੱਪਰ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਉੱਥੇ ਮੌਜੂਦ ਸਿੱਖ ਨੌਜਵਾਨ ਅੱਗੇ ਆਏ ਅਤੇ ਇਸ ਭੀੜ ਦੇ ਹਮਲੇ ਦਾ ਜਵਾਬ ਦੇਣ ਦੇ ਲਈ ਜਦੋਂ ਸਿੱਖ ਅੱਗੇ ਵਧੇ ਤਾਂ ਪੁਲਿਸ ਦੀ ਹਮਾਇਤ ਪ੍ਰਾਪਤ ਉਹ ਭੀੜ ਨੂੰ ਦੌੜਦਿਆਂ ਰਾਹ ਨਾ ਲੱਭਾ। ਬਾਅਦ ਵਿੱਚ ਦਲ ਖਾਲਸਾ ਦੇ ਸਰਗਰਮ ਆਗੂਆਂ ਸਰਦਾਰ ਮਨਮੋਹਨ ਸਿੰਘ ਬਜਾਜ, ਠੇਕੇਦਾਰ ਜਸਵੰਤ ਸਿੰਘ, ਸਰਦਾਰ ਹਰਮੰਦਰ ਸਿੰਘ ਢਿੱਲੋਂ ਅਤੇ ਸੁਖਜਿੰਦਰ ਸਿੰਘ ਕਾਹਨੂੰਵਾਲ ਨੂੰ ਪੁਲਿਸ ਨੇ ਇਸ ਕੇਸ ਵਿੱਚ ਨਾਮਜ਼ਦ ਕਰ ਲਿਆ। ਇਹਨਾਂ ਚਾਰਾਂ ਸਿੱਖਾਂ ਦੀ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ, ਪਰ ਪੁਲਿਸ ਜਦੋਂ ਹੱਡ ਭੰਨਵੀਂ ਮਿਹਨਤ ਤੋਂ ਬਾਅਦ ਵੀ ਇਹਨਾਂ ਸਿੱਖਾਂ ਨੂੰ ਗ੍ਰਿਫਤਾਰ ਨਾ ਕਰ ਸਕੀ ਤਾਂ ਇਹਨਾਂ ਦੇ ਸਿਰ ਤੇ ਮੁੱਲ ਰੱਖ ਦਿੱਤੇ ਗਏ। ਉਧਰ ਪਟਿਆਲਾ ਵਿਖੇ ਹਿੰਦੂਆਂ ਵੱਲੋਂ ਹਿੰਦੂ ਮੰਦਰ ਦੀ ਕਥਿਤ ਤੌਰ ਤੇ ਹੋ ਰਹੀ ਬੇਅਦਬੀ ਦੇ ਖਿਲਾਫ ਪਟਿਆਲਾ ਵਿੱਚ ਪਹਿਲੀ ਮਈ ਵਾਲੇ ਦਿਨ ਇੱਕ ਜਲੂਸ ਕੱਢਿਆ ਗਿਆ। ਪੁਲਿਸ ਇਸ ਜਲੂਸ ਦੇ ਆਲੇ ਦੁਆਲੇ ਹਿੰਦੂਆਂ ਦੀ ਪੂਰੀ ਸੁਰੱਖਿਆ ਦੇ ਨਾਲ ਪੂਰੀ ਮੁਸਤੈਦੀ ਦੇ ਨਾਲ ਚੱਲ ਰਹੀ ਸੀ। ਜਦੋਂ ਜਲੂਸ ਇੱਕ ਹਿੰਦੂ ਪ੍ਰਭਾਵਸ਼ਾਲੀ ਇਲਾਕੇ ਵਿੱਚ ਪੁੱਜਾ ਤਾਂ ਹਿੰਦੂਆਂ ਨੇ ਸਿੱਖ ਪੁਲਿਸ ਵਾਲਿਆਂ ਉੱਤੇ ਹੀ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ। ਇਸ ਵਿੱਚ ਦੋ ਸਿੱਖ ਪੁਲਿਸ ਕਰਮਚਾਰੀਆਂ ਨੂੰ ਹਿੰਦੂਆਂ ਨੇ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ, ਜਿਸ ਕਾਰਨ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਉਹਨਾਂ ਵਿੱਚੋਂ ਇੱਕ ਕਾਂਸਟੇਬਲ ਹਰਭਜਨ ਸਿੰਘ ਦੀ ਇਸ ਕੁੱਟਮਾਰ ਦੇ ਕਾਰਨ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਮੌਤ ਹੋ ਗਈ। ਅੰਤ ਛੇ ਮਈ ਵਾਲੇ ਦਿਨ ਪੁਲਿਸ ਨੇ ਐਲਾਨ ਕੀਤਾ ਕਿ ਸਿਪਾਹੀ ਹਰਭਜਨ ਸਿੰਘ ਦੀ ਮੌਤ ਹਸਪਤਾਲ ਵਿੱਚ ਦਾਖਲ ਕਰਵਾਉਣ ਤੋਂ ਬਾਅਦ ਹੋਈ ਹੈ, ਪਰ ਇਸ ਬਾਬਤ ਨਾ ਕੋਈ ਗ੍ਰਿਫਤਾਰੀ ਹੋਈ, ਨਾ ਕਿਸੇ ਨੂੰ ਸਜ਼ਾ ਦਿੱਤੀ ਗਈ। ਤੇ ਇੱਥੇ ਹੀ ਕਾਨੂੰਨ ਵਿਵਸਥਾ ਅਤੇ ਕੋਰਟਾਂ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਹਨ ਅਤੇ ਪੁਲਿਸ ਦੀ ਕਾਰਜਕਾਰੀ ਉੱਤੇ ਵੀ, ਕਿਉਂਕਿ ਜਦੋਂ ਕਿਸੇ ਸਿੱਖ ਦੇ ਵੱਲੋਂ ਕੋਈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਨਾਲ ਦੀ ਨਾਲ ਉਹ ਸਿੱਖ ਅਤੇ ਉਸ ਦੇ ਪਰਿਵਾਰ, ਇੱਥੋਂ ਤੱਕ ਕਿ ਰਿਸ਼ਤੇਦਾਰਾਂ ਦੇ ਉੱਤੇ ਵੀ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਸਿੱਟ ਦਿੱਤਾ ਜਾਂਦਾ ਹੈ। ਪਰ ਇਸ ਹਿੰਦੂ ਭੀੜ ਨੇ ਦੋ ਸਿੱਖ ਨੌਜਵਾਨ ਪੁਲਿਸ ਕਰਮਚਾਰੀਆਂ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੇ ਵਿੱਚੋਂ ਇੱਕ ਹਰਭਜਨ ਸਿੰਘ ਦੀ ਮੌਤ ਵੀ ਹੋ ਗਈ, ਪਰ ਉਸ ਹਜੂਮ ਦੇ ਵਿੱਚੋਂ ਕਿਸੇ ਵੀ ਹਿੰਦੂ ਦੇ ਉੱਤੇ ਕੋਈ ਪਰਚਾ ਦਰਜ ਨਾ ਕੀਤਾ ਗਿਆ, ਨਾ ਕਿਸੇ ਨੂੰ ਅਰੈਸਟ ਕੀਤਾ ਗਿਆ। ਸੋ ਸੰਗਤ ਜੀ, ਇਹ ਸੀ ਸਾਰੀ ਘਟਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਇਹ ਪੇਜ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।